ਉਹ ਜੋਤ ਕਿੱਥੇ ਆ ਤੂੰ?
ਆ ਗਿਆ ਪੁੱਤ ਤੂੰ?
ਉਹ ਮੈਂ ਆ ਗਿਆ, ਮੈਨੂੰ ਬਾਅਦ ਚ ਗੱਲ ਕਰਿਓ, ਮੈਨੂੰ ਦੱਸੋ ਜੋਤ ਕਿੱਥੇ ਆ?
ਅੰਦਰ ਹੀ ਆ ਜੋਤ।
ਇੰਨੀ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗੇ, ਕੀ ਹੋਇਆ ਵਾ?
ਤੂੰ ਤਾਂ ਨਾ ਚੁੱਪ ਹੀ ਕਰ ਜਾ, ਤੈਨੂੰ ਮੈਂ ਬਾਅਦ ਚ ਦੇਖੂੰਗਾ।
ਤੇ ਆ ਗਿਆ ਮੁੰਡਾ, ਕੀ ਹੋਇਆ ਕੀ ਆ?
ਨਾਲੇ ਮੈਂ ਨਾ ਪੰਤਾਲੀ ਹਜ਼ਾਰ ਦਾ ਪਤਾ ਕਰਨਾ, ਉਹ ਤੇਰੇ ਕੋਲੋਂ ਕਿੱਥੋਂ ਆਇਆ ਤੇ ਤੈਨੂੰ ਕਿਹਨੇ ਦਿੱਤਾ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਠੀਕ ਆ ਪੁੱਤ?
ਹਾਂਜੀ ਹਾਂਜੀ ਵਧੀਆ ਜੀ।
ਮੈਂ ਤਾਂ ਨਾ ਤੈਨੂੰ ਇਹ ਕਹਿਣਾ ਸੀਗਾ ਵੀ ਜੋ ਰਾਤ ਹੋਇਆ ਨਾ ਉਹ ਚੰਗਾ ਨਹੀਂ ਹੋਇਆ। ਤੂੰ ਜੋਤ ਤੇ ਹੱਥ ਚੁੱਕ ਕੇ ਚੰਗਾ ਨਹੀਂ ਕੀਤਾ ਹੈਗਾ। ਨਾਲੇ ਜਵਾਨ ਮੁੰਡਾ ਵਾ, ਕੱਲ ਨੂੰ ਹੱਥੋਂ ਨਿਕਲ ਗਿਆ ਫਿਰ ਕੀ ਕਰਾਂਗੇ?
ਮੰਮੀ ਹੱਥੋਂ ਤਾਂ ਉਹ ਨਿਕਲਿਆ ਹੀ ਹੋਇਆ ਵਾ, ਘਰ 'ਚ ਇੰਨਾ ਕੁਝ ਹੋਈ ਜਾਂਦਾ, ਮੈਨੂੰ ਪਤਾ ਹੀ ਕੁਝ ਨਹੀਂ ਲੱਗਦਾ।
ਇਹ ਸਾਰਾ ਕੁਛ ਨਾ ਉਹਦੀ ਮਾਂ ਸ਼ਹਿਆਂ ਦਿੰਦੀ ਆ, ਤਾਂ ਹੀ ਉਹ ਉੱਤੋਂ ਹੋ ਹੋ ਕੇ ਬੋਲਦਾ।
ਮੰਮੀ ਹੁਣ ਮੈਨੂੰ ਨਾ ਇਹ ਨਹੀਂ ਸਮਝ ਆਉਂਦੀ, ਮੈਂ ਜੋਤ ਨੂੰ ਸਮਝਾਵਾਂ ਕਿ ਬਬਲੀ ਨੂੰ ਸਮਝਾਵਾਂ।
ਇਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਪਰ ਤਾਂ ਹੀ ਮੈਂ ਨਾ ਇਹਦੀ ਮਾਂ ਨੂੰ ਸੱਦਿਆ ਹੁਣ ਬਬਲੀ ਦੀ ਨੂੰ, ਆਉਂਦੀ ਹੋਣੀ ਆ ਉਹ ਅੱਜ, ਕਰੂਗੀ ਗੱਲ।
ਲੈ ਮੰਮੀ ਤੁਸੀਂ ਕਿਉਂ ਬੁਲਾ ਲਿਆ ਉਹਨਾਂ ਨੂੰ ਯਾਰ, ਆਪਣੇ ਘਰ ਦਾ ਮਸਲਾ ਸੀਗਾ, ਤੁਸੀਂ ਉਹਨਾਂ ਨੂੰ ਚੱਕ ਕੇ ਬੁਲਾ ਲਿਆ ਇੱਥੇ।
ਗੱਲ ਤਾਂ ਕਰਨੀ ਹੀ ਪੈਣੀ ਆ ਹੁਣ, ਸਮਝੂਗੀ ਤਾਂ ਹੀ ਇਹ ਬਬਲੀ।
ਚਲੋ ਹੁਣ ਤੁਸੀਂ ਬੁਲਾ ਲਿਆ, ਆਪਣੇ ਹਿਸਾਬ ਨਾਲ ਹੀ ਗੱਲ ਕਰ ਲਿਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਤੁਹਾਡਾ?
ਠੀਕ ਹੈ ਜੀ, ਤੁਸੀਂ ਦੱਸੋ?
ਹਾਂ ਮੈਂ ਵੀ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਆਓ ਬੈਠੋ।
ਹੋਰ ਕਿੱਦਾਂ ਹਾਲ ਚਾਲ, ਠੀਕ ਹੋ?
ਹਾਂਜੀ ਹਾਂ ਬਸ ਵਧੀਆ, ਤੁਸੀਂ ਸੁਣਾਓ? ਆਉਣ 'ਚ ਕੋਈ ਦਿੱਕਤ ਤਾਂ ਨਹੀਂ ਹੋਈ?
ਬਸ ਠੀਕ ਹੈ। ਨਹੀਂ ਭੈਣ ਜੀ, ਕੋਈ ਦਿੱਕਤ ਨਹੀਂ ਹੋਈ। ਤੁਸੀਂ ਫੋਨ ਹੀ ਇੱਦਾਂ ਕੀਤਾ ਮੈਨੂੰ ਕਾਹਲੀ ਕਾਹਲੀ, ਬਸ ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਫਟਾਫਟ ਆ ਗਈ ਵੀ ਪਤਾ ਨਹੀਂ ਇਹੋ ਜਿਹਾ ਭੈਣ ਜੀ ਨੂੰ ਕੀ ਕੰਮ ਆ।
ਕੋਈ ਨਹੀਂ ਭੈਣ ਜੀ, ਕਰਦੇ ਆਂ ਗੱਲਬਾਤ ਵੀ, ਪਹਿਲਾਂ ਚਾਹ ਪਾਣੀ ਤਾਂ ਪੀ ਲਓ। ਮਨਦੀਪ, ਪਾਣੀ ਲੈ ਕੇ ਆਈ।
ਹੋਰ ਗੋਲਡੀ ਪੁੱਤ, ਕਿੱਦਾਂ ਕੰਮ ਕਾਰ ਠੀਕ ਆ?
ਹਾਂਜੀ ਹਾਂਜੀ ਵਧੀਆ ਮੰਮੀ, ਤੁਸੀਂ ਸੁਣਾਓ?
ਹੋਰ ਭੈਣ ਜੀ, ਤੁਹਾਡੀ ਸਿਹਤ ਠੀਕ ਆ?
ਹਾਂਜੀ ਹਾਂਜੀ ਠੀਕ ਰਹਿੰਦੀ ਆ।
ਮੈਨੂੰ ਤਾਂ ਫਿਕਰ ਹੀ ਹੋ ਗਿਆ ਸੀ, ਪਤਾ ਨਹੀਂ ਕਾਹਤੇ ਬੁਲਾਇਆ।
ਕੋਈ ਨਹੀਂ, ਲਓ ਪਾਣੀ ਲਓ।
ਸਤਿ ਸ਼੍ਰੀ ਅਕਾਲ ਬੱਚੇ।
ਠੀਕ ਹੋ ਜੀ?
ਹਾਂਜੀ। ਹੋਰ ਠੀਕ ਆ ਮਨਦੀਪ?
ਹਾਂਜੀ ਆਂਟੀ, ਵਧੀਆ ਜੀ।
ਬਬਲੀ ਨਹੀਂ ਦਿਸਦੀ ਭੈਣ ਜੀ, ਦਸ ਮਿੰਟ ਹੋ ਗਏ ਮੈਨੂੰ ਆਈ ਨੂੰ, ਕਿੱਥੇ ਆ?
ਅੰਦਰ ਹੀ ਹੋਣੀ ਆ, ਮੈਂ ਮਾਰਦੀ ਆ ਉਹਨੂੰ ਆਵਾਜ਼। ਬਬਲੀ ਆਈ ਜਰਾ ਕੁ ਬਾਹਰ। ਆ ਜਾਂਦੀ ਆ, ਕੋਈ ਨਹੀਂ।
ਹਾਂਜੀ ਮੰਮੀ। ਮੰਮੀ ਤੁਸੀਂ?
ਮੈਨੂੰ ਨਾ ਭੈਣ ਜੀ ਦਾ ਫੋਨ ਗਿਆ ਸੀ, ਮੈਂ ਤਾਂ ਮਿਲਣ ਲੱਗ ਗਈ ਆਪਦੀ ਧੀ ਨੂੰ। ਕੀ ਗੱਲ, ਠੀਕ ਨਹੀਂ ਤੂੰ?
ਨਹੀਂ, ਮੈਂ ਤਾਂ ਠੀਕ ਆ, ਪਰ ਫੋਨ ਗਿਆ ਸੀ ਤੁਹਾਨੂੰ?
ਹਾਂ, ਮੈਨੂੰ ਫੋਨ ਕਰਕੇ ਸੱਦਿਆ ਸੀ ਭੈਣ ਜੀ ਨੇ। ਮੈਂ ਤਾਂ ਕਿਹਾ ਪਤਾ ਨਹੀਂ ਕੀ ਗੱਲ ਹੋਊਗੀ।
ਮੰਮੀ, ਕਿਉਂ ਫੋਨ ਕੀਤਾ ਸੀ? ਮੰਮੀ ਨੂੰ ਕਾਹਤੋਂ ਬੁਲਾਇਆ ਤੁਸੀਂ?
ਨਹੀਂ, ਜਿਹੜਾ ਕੁਝ ਤੂੰ ਕਰਦੀ ਫਿਰਦੀ ਆ ਨਾ ਘਰ 'ਚ, ਉਹਦੇ ਕਰਕੇ ਹੀ ਤੇਰੀ ਮਾਂ ਨੂੰ ਬੁਲਾਇਆ ਮੈਂ।
ਨਾ ਭੈਣ ਜੀ, ਬੁਝਾਰਤਾਂ ਹੀ ਪਾਈ ਜਾਓਗੇ ਤੁਸੀਂ, ਨਾ ਮੈਨੂੰ ਫੋਨ ਤੇ ਦੱਸਿਆ, ਨਾ ਤੁਸੀਂ ਮੈਨੂੰ ਹੁਣ ਦੱਸ ਰਹੇ ਹੋ। ਇਹੋ ਜਿਹੀ ਕੀ ਗੱਲ ਹੋ ਗਈ? ਕੀ ਕਰਤਾ ਬਬਲੀ ਨੇ?
ਨਾ ਮੰਮੀ, ਮੈਂ ਦੱਸਦਾ ਆ, ਬੱਚਾ ਜਦੋਂ ਗਲਤੀ ਕਰਦਾ ਨਾ, ਮਾਂ ਦਾ ਫਰਜ਼ ਹੁੰਦਾ ਉਹਨੂੰ ਸਮਝਾਉਣਾ। ਉਹਦੀ ਗਲਤੀਆਂ ਤੇ ਪਰਦੇ ਪਾਉਣਾ ਨਾ ਖਤਰਨਾਕ ਕੰਮ ਆ, ਕੱਲ੍ਹ ਨੂੰ ਬੱਚਾ ਵਿਗੜ ਜਾਂਦਾ ਆ। ਬਸ ਇਹਦੀ ਇਹੀ ਗੱਲ ਆ ਵੀ ਉਹਦੀਆਂ ਗਲਤੀਆਂ ਨੂੰ ਸਮਝਾਉਂਦੀ ਨਹੀਂ ਹੈਗੀ, ਉਹਦੇ ਤੇ ਪਰਦੇ ਪਾਉਂਦੀ ਆ।
ਨਾ ਬਬਲੀ, ਆ ਕੀ ਕਹੀ ਜਾਂਦਾ ਗੋਲਡੀ?
ਮੰਮੀ, ਇਹ ਥੋੜੀ ਆ ਵੀ ਜਵਾਕ ਜੇ ਗਲਤੀ ਕਰਦਾ ਤਾਂ ਸਾਰਾ ਹੀ ਟੱਬਰ ਉਹਦੇ ਮਗਰ ਪੈ ਜਾਵੇ। ਕੋਈ ਉਹਦੇ ਨਾਲ ਤਾਂ ਖੜਨਾ ਚਾਹੀਦਾ। ਬੱਚਾ ਤਾਂ ਸਾਨੂੰ ਦੁਸ਼ਮਣ ਸਮਝਣ ਲੱਗ ਜੂਗਾ ਫਿਰ।
ਨਾ ਪੁੱਤ, ਨਾ ਪੁੱਤ, ਕੋਈ ਗੱਲ ਤਾਂ ਇਦਾਂ ਦੀ ਹੋਈ ਹੋਊਗੀ, ਉਹ ਕਮਲੇ ਥੋੜੀ ਨੇ।
ਮੰਮੀ, ਤੁਹਾਨੂੰ ਨਹੀਂ ਪਤਾ ਇਹਨਾਂ ਦਾ।
ਆ ਦੇਖ ਲਓ ਭੈਣ ਜੀ, ਆ ਤੁਹਾਡੇ ਮੂਹਰੇ ਹੀ ਨਹੀਂ ਬੋਲਣੋਂ ਹਟਦੀ ਹੈਗੀ, ਤਾਂ ਤੁਹਾਡੇ ਪਿੱਛੋਂ ਦੇਖ ਲਓ ਸਾਨੂੰ ਕਿਵੇਂ ਤਾੜ ਤਾੜ ਬੋਲਦੀ ਹੋਊਗੀ ਇਹ।
ਕੋਈ ਨਾ ਭੈਣ ਜੀ, ਫਿਕਰ ਨਾ ਕਰੋ, ਮੈਂ ਸਮਝਾਉਂਦੀ ਆ।
ਮੰਮੀ, ਨਾਲੇ ਨਾ ਤੁਸੀਂ ਇਹਨੂੰ ਇਕੱਲੀ ਨੂੰ ਸਮਝਾ ਦਿਓ, ਇੱਥੇ ਨੇ ਫੇਰ ਕਹਿਣਾ ਆ ਵੀ ਸਾਰਿਆਂ ਦੇ ਵਿੱਚ ਮੇਰੀ ਬੇਇੱਜ਼ਤੀ ਕਰਤੀ, ਵੀ ਬੱਚਿਆਂ ਨੂੰ ਪਾਲੀ ਦਾ ਕਿੱਦਾਂ ਤੇ ਬੱਚਿਆਂ ਨੂੰ ਸਮਝਾਉਣਾ ਕਿੱਦਾਂ ਆ।
ਕੋਈ ਨਾ ਪੁੱਤ, ਕਰਦੀ ਆ ਮੈਂ ਉਹਦੇ ਨਾਲ ਗੱਲ।
ਚਲੋ ਠੀਕ ਹੈ ਜੀ, ਮੈਂ ਚੱਲਦਾ।
ਭੈਣ ਜੀ, ਮੈਂ ਨਾ ਤੁਹਾਨੂੰ ਬੁਲਾਉਣਾ ਤਾਂ ਨਹੀਂ ਚਾਹੁੰਦੀ ਸੀਗੀ, ਮੈਂ ਤੁਹਾਨੂੰ ਜੋਤ ਕਰਕੇ ਵੀ ਨਹੀਂ ਬੁਲਾਇਆ ਹੈਗਾ। ਗੱਲ ਨਾ ਕੋਈ ਹੋਰ ਆ ਜਿਹਦੇ ਕਰਕੇ ਮੈਂ ਤੁਹਾਨੂੰ ਬੁਲਾਇਆ।
ਭੈਣ ਜੀ, ਜੇ ਜੋਤ ਕਰਕੇ ਨਹੀਂ ਬੁਲਾਇਆ ਤੇ ਫਿਰ ਇਹੋ ਜਿਹੀ ਕਿਹੜੀ ਗੱਲ ਆ, ਕਾਹਤੇ ਬੁਲਾਇਆ ਤੁਸੀਂ ਮੈਨੂੰ?
ਹੁਣ ਤੂੰ ਆਪੇ ਦੱਸੇਂਗੀ ਜਾਂ ਮੈਂ ਦੱਸਾਂ ਵੀ ਤੂੰ ਗੋਲਡੀ ਦੇ ਬਾਰੇ ਕੀ ਘਟੀਆ ਸੋਚ ਰੱਖਦੀ ਆ?
ਨਾ ਮੰਮੀ, ਤੁਹਾਨੂੰ ਵੀ ਪਤਾ ਵੀ ਜਿਹਦੇ ਕਰਕੇ ਇਹ ਖਿਆਲ ਮੇਰੇ ਮਨ ਵਿੱਚ ਆਇਆ, ਉਹਨੂੰ ਕਹੋ ਨਾ ਮੇਰੇ ਬੰਦੇ ਤੋਂ ਦੂਰ ਰਵੇ। ਮੈਨੂੰ ਕਾਹਤੋਂ ਕਹਿੰਦੇ ਜੇ?
ਭੈਣ ਜੀ, ਮੈਨੂੰ ਵੀ ਦੱਸ ਦਿਓ ਕੀ ਗੱਲ ਹੋਈ ਆ।
ਗੱਲ ਤਾਂ ਭੈਣ ਜੀ ਕੁਛ ਵੀ ਨਹੀਂ ਹੈਗੀ। ਆ ਮਨਦੀਪ ਨੂੰ ਕਿਤੇ ਆਉਣਾ ਜਾਣਾ ਪੈਂਦਾ, ਵਿਚਾਰਾ ਗੋਲਡੀ ਉਹਨੂੰ ਲੈ ਜਾਂਦਾ ਵਾ, ਛੱਡ ਆਉਂਦਾ। ਦੋ ਵਾਰੀ ਉਹ ਉਹਦੀ ਮਾਂ ਦੇ ਘਰੇ ਛੱਡਿਆ ਆ ਉਹਨੂੰ। ਬਸ ਇੰਨੇ 'ਚ ਨਾ ਇਹ ਗੱਲਾਂ ਬਣਾਈ ਜਾਂਦੀ ਆ ਵੀ ਮਨਦੀਪ ਗੋਲਡੀ ਨਾਲ ਜਾਂਦੀ ਆ ਮੋਟਰਸਾਈਕਲ ਤੇ ਬੈਠ ਕੇ।
ਨਾ ਪੁੱਤ, ਆ ਕੀ ਮੈਂ ਸੁਣਦੀ ਆ, ਤੂੰ ਇੰਨੀ ਮਾੜੀ ਸੋਚ ਰੱਖਦੀ ਆ ਗੋਲਡੀ ਬਾਰੇ?
ਨਾ ਭੈਣ ਜੀ, ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ। ਹੁਣ ਤੁਸੀਂ ਆਪ ਹੀ ਸੋਚੋ, ਆਪਦੀ ਧੀ ਨਾਲ ਕੁਛ ਹੋ ਜਾਵੇ, ਜੇ ਆਪਾਂ ਨਹੀਂ ਖੜਾਂਗੇ ਤਾਂ ਹੋਰ ਕੌਣ ਖੜੂਗਾ?
ਕੋਈ ਨਹੀਂ ਭੈਣ ਜੀ, ਜਿਹੜੀ ਬਬਲੀ ਨੇ ਗਲਤੀ ਕੀਤੀ ਆ ਨਾ, ਉਹਦੇ ਲਈ ਮੈਂ ਬਹੁਤ ਸ਼ਰਮਿੰਦਾ, ਮੈਂ ਮਾਫੀ ਮੰਗਦੀ ਆ ਤੁਹਾਡੇ ਕੋਲੋਂ। ਪਰ ਬਬਲੀ, ਤੂੰ ਮੇਰੀ ਗੱਲ ਸੁਣੀ ਮਾੜੀ ਜੀ, ਆ ਇੱਧਰ ਮੇਰੇ ਨਾਲ।
ਮੰਮੀ, ਕੀ ਹੋ ਗਿਆ ਹੁਣ?
ਤੂੰ ਆ ਤਾਂ ਸਹੀ।
ਲੈ ਵੀ ਬਬਲੀ, ਹੁਣ ਤੇਰੀ ਮਾਂ ਲਾਊ ਤੇਰੀ ਕਲਾਸ। ਮੇਰੇ ਮੂਹਰੇ ਕੈਂਚੀ ਵਾਂਗੂ ਜ਼ਬਾਨ ਚਲਾਉਂਦੀ ਸੀਗੀ ਨਾ, ਹੁਣ ਤੇਰੀ ਮਾਂ ਦੱਸੂ ਤੈਨੂੰ ਪਤਾ ਕਿ ਕਿਵੇਂ ਜ਼ਬਾਨ ਚਲਾਈਦੀ ਆ।
ਹਾਂਜੀ, ਕੀ ਹਾਲ ਆ ਫਿਰ?
ਹਾਂ ਵਧੀਆ, ਤੂੰ ਸੁਣਾ?
ਠੀਕ ਆ, ਹੋਰ ਘਰੇ ਠੀਕ ਆ?
ਸਭ ਵਧੀਆ।
ਉਹ ਯਾਰ ਜੋਤ ਕਿੱਥੇ ਆ? ਜੋਤ ਨਹੀਂ ਆਇਆ ਯਾਰ ਅੱਜ।
ਆਉਣ ਵਾਲਾ ਆਉਣਾ, ਆ ਜਾਂਦਾ। ਉਹ ਦੇਖ ਆ ਗਿਆ। ਹਾਂ ਬਈ ਜੋਤ, ਕੀ ਗੱਲ, ਬੜਾ ਉਤਰਿਆ ਉਤਰਿਆ ਮੂੰਹ ਆ ਤੇਰਾ?
ਉਹ ਯਾਰ ਕੁਛ ਨਹੀਂ, ਘਰੇ ਘੜੀ ਦਾ ਅਤੇ ਉਹ ਜਿਹੜੀਆਂ ਆਪਾਂ ਕਲਾਸਾਂ ਬੰਕ ਕੀਤੀਆਂ ਉਹਨਾਂ ਦਾ ਸਭ ਦਾ ਪਤਾ ਲੱਗ ਗਿਆ।
ਓਹੋ, ਚੱਲ ਤੂੰ ਤੂੰ ਬੈਠ ਇੱਥੇ, ਟੈਨਸ਼ਨ ਨਹੀਂ ਲੈਣੀ ਹੈਗੀ, ਬੈਠ।
ਤੇ ਫਿਰ ਤਾਂ ਯਾਰ ਤੇਰੇ ਪਾਪਾ ਨੇ ਵੀ ਚੰਬਿਆਉਣਾ ਤੈਨੂੰ ਚੰਗੀ ਤਰ੍ਹਾਂ, ਕਿ ਨਹੀਂ?
ਉਹ ਯਾਰ ਮੈਨੂੰ ਤਾਂ ਬੋਲੇ ਹੀ ਬੋਲੇ, ਮੰਮਾ ਨੂੰ ਵੀ ਨਾਲ ਬੋਲੇ।
ਹਾਂ, ਅੱਛਾ।
ਜੋਤ, ਘਰਦਿਆਂ ਦੀ ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ। ਆ ਮੇਰੇ ਘਰੋਂ ਵੀ ਦੇਖ ਲਾ, ਸਵੇਰ ਦੇ ਦਸ ਪੰਦਰਾਂ ਫੋਨ ਆ ਗਏ, ਆਪਾਂ ਕਿਹੜਾ ਚੱਕਿਆ? ਉਹ ਪੁੱਛਣਗੇ ਘਰੇ ਜਾਣਾ ਕਿਉਂ ਨਹੀਂ ਚੱਕਿਆ, ਆਪਾਂ ਕਹਿਣਾ ਕਲਾਸ ਲਾ ਰਹੇ ਸੀ ਤਾਂ ਨਹੀਂ ਫੋਨ ਚੱਕਿਆ।
ਯਾਰ ਤੇਰੇ ਲਈ ਸਭ ਸੌਖਾ ਆ, ਮੇਰੇ ਲਈ ਬਹੁਤ ਔਖਾ।
ਉਹ ਨਹੀਂ ਯਾਰ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਯਾਰ ਬੰਦੇ ਨੂੰ ਦਲੇਰ ਹੋਣਾ ਪੈਂਦਾ। ਤੂੰ ਕਿੰਨਾ ਚਿਰ ਆਪਣੇ ਘਰ ਤੋਂ ਵੀ ਡਰਦਾ ਰਹੇਂਗਾ? ਠੀਕ ਹੈ ਨਾ? ਕੋਈ ਟੈਨਸ਼ਨ ਨਹੀਂ ਲੈਣੀ ਹੈਗੀ। ਆਪਾਂ ਹੁਣ ਕੋਈ ਨਿੱਕਾ ਬੱਚਾ ਥੋੜ੍ਹੀ ਰਹਿ ਗਿਆ, ਤੂੰ ਯਾਰ ਵੱਡਾ ਹੋ ਗਿਆ ਹੁਣ ਤੂੰ। ਤੂੰ ਆਪਣਾ ਤੂੰ ਆਪ ਦੇਖ ਜਾਂਦਾ ਸਾਰਾ ਕੁਛ।
ਨਾ ਯਾਰ, ਡਰਨ ਵਾਲੀ ਤਾਂ ਕੋਈ ਗੱਲ ਨਹੀਂ, ਪਰ
ਪਰ ਯਾਰ ਤੂੰ ਟੈਨਸ਼ਨ ਕਾਹਦੀ ਹੈ? ਹਜੇ ਤਾਂ ਤੇਰੇ ਘਰਦਿਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਤੂੰ ਆਪਾਂ ਕਾਲਜ ਵਾਲੀਆਂ ਕਲਾਸਾਂ ਬੰਕ ਕੀਤੀਆਂ ਨੇ। ਆਪਣੇ ਕੋਲ ਇਸ ਚੀਜ਼ ਦਾ ਵੀ ਹੱਲ ਹੈਗਾ ਵਾ, ਤੂੰ ਟੈਨਸ਼ਨ ਨਾ ਲੈ ਬਸ।
ਹੈਂ ਇਹ ਚੀਜ਼ ਦਾ ਕਾਹਦਾ ਹੱਲ ਆ ਗਿਆ?
ਉਹ ਹੱਲ ਨਿਕਲ ਜਾਂਦੇ ਆ ਵੀਰੇ।
ਸਭ ਹੱਲ ਹੈਗੇ ਆਪਣੇ ਕੋਲ ਯਾਰ। ਆਪਾਂ ਇੱਕ ਬੰਦਾ ਲੱਭਿਆ, ਉਹਦੇ ਕੋਲ ਸਾਰੇ ਹੱਲ ਹੈਗੇ ਨੇ।
ਅੱਛਾ
ਰੁਪਈਆ ਲੈਣਾ ਉਹਨੇ ਦਸ ਹਜ਼ਾਰ, ਤੇਰੀ ਅਟੈਂਡੈਂਸ ਦੀ, ਕੋਈ ਸਾਰੇ ਟੀਚਰਾਂ ਦੀ, ਕੋਈ ਆਪਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹਨੇ ਸਾਰੇ ਹੱਲ ਕਰ ਲੈਣੇ ਆ। ਹਾਂ, ਰੁਪਈਆ ਦਸ ਹਜ਼ਾਰ ਲੈਣਾ ਉਹਨੇ।
ਯਾਰ ਦਸ ਹਜ਼ਾਰ ਦਸ ਹਜ਼ਾਰ ਤਾਂ ਬਹੁਤ ਜ਼ਿਆਦਾ ਯਾਰ।
ਉਹ ਸ਼ੁਕਰ ਕਰ ਯਾਰ, ਆਪਣਾ ਦਸ ਹਜ਼ਾਰ ਵਿੱਚ ਕੰਮ ਹੋ ਰਿਹਾ, ਆਪਣੇ ਦਸ ਸਾਲ ਪੂਰੇ ਸਾਲ ਦੀ ਅਟੈਂਡੈਂਸ ਪੂਰੀ ਹੋ ਜਾਣੀ ਆ।
ਉਹ ਯਾਰ ਦਸ ਹਜ਼ਾਰ ਰੁਪਈਆ ਤਾਂ ਚੱਲ ਠੀਕ ਆ, ਪਰ ਮੇਰੇ ਤੋਂ ਇੰਨੇ ਹੋਣੇ ਹੀ ਨਹੀਂ।
ਵਾਹ ਵੇ ਸ਼ੇਰਾ, ਕਲਾਸਾਂ ਵੀ ਨਹੀਂ ਲਾਉਣੀਆਂ ਤੇ ਦਸ ਹਜ਼ਾਰ ਰੁਪਇਆ ਵੀ ਨਹੀਂ ਦੇਣਾ। ਵਾਹ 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 ਵਾਹ, ਇੱਦਾਂ ਥੋੜ੍ਹੀ ਚੱਲਦਾ।
ਯਾਰ ਤੇਰਾ ਕੰਮ ਦੇਖ ਕਿੰਨਾ ਸੌਖਾ ਕਰਤਾ, ਠੀਕ ਆ ਨਾ? ਤੂੰ ਘਰੇ ਕੋਈ ਬਹਾਨਾ ਲਾ ਦੀ, ਬਹਾਨਾ ਲਾ ਕੇ ਕੋਈ ਚੀਜ਼ ਦੇ ਬਹਾਨਾ ਲਾ ਕੇ ਪੈਸੇ ਕਢਾ ਲਈ ਘਰ ਦੀ, ਤੇਰਾ ਕੰਮ ਸਾਰਾ ਸਰ ਜਾਣਾ।
ਹਾਂ ਇਹ ਹੋ ਸਕਦਾ। ਹੁਣ ਘਰੇ ਕੋਈ ਗੇਮ ਪਾ ਕੇ ਪੈਸੇ ਕਢਾਉਣੇ ਪੈਣੇ ਆ ਪਰ।
ਹਾਂ,
ਚੱਲ ਯਾਰ, ਆਹ ਤੇ ਮੈਂ ਮੂਵੀ ਦੀਆਂ ਟਿਕਟਾਂ ਬੁੱਕ ਕਰਾਤੀਆਂ, ਚੱਲਦੇ ਆਪਾਂ ਤਿੰਨੇ ਮੂਵੀ ਦੇਖਣ ਚੱਲਦੇ ਆਂ।
ਉਹ ਨਾ ਯਾਰ ਮੈਂ ਨਹੀਂ ਜਾਣਾ, ਮੈਂ ਇਹ ਤੋਂ ਬਾਅਦ ਇੰਸਟੀਚਿਊਟ ਜਾਣਾ ਵਾ।
ਕਿਉਂ?
ਜੇ ਹੁਣ ਮੈਂ ਨਾ ਨਾ ਗਿਆ ਉੱਥੇ, ਉਹਨਾਂ ਨੇ ਮੈਨੂੰ ਕੱਢ ਦੇਣਾ ਬਾਹਰ ਉੱਥੋਂ।
ਉਹ ਕੁਛ ਨਹੀਂ ਹੁੰਦਾ ਯਾਰ, ਚੱਲਦੇ ਆਂ
ਉਹ ਕੁਛ ਨਹੀਂ ਹੁੰਦਾ, ਚੱਲ ਚੱਲੀਏ ਯਾਰ।
ਉਹ ਯਾਰ ਮੈਂ ਮੈਂ ਨਹੀਂ।
ਯਾਰ। ਮੇਰੀ ਗੱਲ ਸੁਣ, ਜਾਵਾਂਗੇ ਇੰਜੋਇਮੈਂਟ ਕਰਾਂਗੇ, ਥੋੜ੍ਹਾ ਮੂਡ ਤੇਰਾ ਸਹੀ ਹੋ ਜਾਊਗਾ। ਉਹ ਚੱਲ ਯਾਰ ਜੋ, ਟੈਨਸ਼ਨ ਨਾ ਲੈ ਯਾਰ। ਦੇਖ ਹਜੇ ਤੇਰੀ ਕਲਾਸ ਨੂੰ ਬਹੁਤ ਟਾਈਮ ਆ, ਤੇਰੀ ਕਲਾਸ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਦੇਖ ਲਈ ਆਪਾਂ ਤੈਨੂੰ ਤੇਰੀ ਕਲਾਸ 'ਤੇ ਲਾ ਦੇਣਾ। ਮੂਵੀ ਦੇਖ ਕੇ ਆਵਾਂਗੇ, ਇੰਜੋਏ ਕਰਾਂਗੇ, ਤੇਰਾ ਮੂਡ ਮੂਡ ਸਹੀ ਹੋ ਜਾਊਗਾ।
ਦੇਖ ਲਓ ਭਰਾਵਾ, ਲੇਟ ਨਾ ਕਰਿਓ ਬਸ।
ਉਹ ਕੁਛ ਨਹੀਂ ਹੁੰਦਾ ਯਾਰ,
ਉਹ ਨਹੀਂ ਹੁੰਦਾ ਯਾਰ, ਤੂੰ ਚੱਲ ਤਾਂ ਸਹੀ, ਦੇਖੀ ਕਿੰਨਾ ਮਜ਼ਾ ਆਉਂਦਾ।
ਚਲੋ ਫਿਰ ਛੇਤੀ ਚੱਲੀਏ ਯਾਰ।
ਚਲੋ ਚਲੋ ਉੱਠੋ।
ਪਹਿਲਾਂ ਆਪਣਾ ਰਾਹ ਲੱਗਾ।
ਹਾਂ।
ਮੰਮੀ, ਚਾਹ ਬਣ ਗਈ ਸੀ, ਮੈਂ ਪਾ ਲਿਆ ਮਾਂ, ਪਰ ਆਂਟੀ ਜੀ ਅੰਦਰ।
ਉਹ ਤੂੰ ਬੈਠ ਜਾ, ਹਜੇ ਚਾਹ ਵੀ ਪੀ ਲੈਂਦੇ ਆ। ਪਹਿਲਾਂ ਉਹਦੀ ਮਾਂ ਨੂੰ ਉਹਨੂੰ ਸਮਝਾ ਤਾਂ ਲੈਣ ਦੇ ਕੁਛ। ਬੈਠ ਜਾ। ਦੇਖੀ ਜਾਈ, ਇਹਦੀ ਮਾਂ ਹੀ ਸਮਝਾ ਕੇ ਜਾਊਗੀ, ਸਾਡੇ ਤੋਂ ਤਾਂ ਲੋਟ ਨਹੀਂ ਆਉਂਦੀ ਇਹ।
ਪਰ ਮੰਮੀ, ਤੁਸੀਂ ਆਂਟੀ ਨੂੰ ਬੁਲਾ ਕੇ ਨਾ ਚੰਗਾ ਨਹੀਂ ਕੀਤਾ, ਦੀਦੀ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਣਾ ਹੈਗਾ।
ਉਹ ਤੂੰ ਫਿਕਰ ਨਾ ਕਰ, ਜੇ ਇਹਨੇ ਗਲਤੀ ਕੀਤੀ ਹੈ ਨਾ ਤਾਂ ਹੀ ਇਹਦੀ ਮਾਂ ਨੂੰ ਸੱਦਿਆ ਵਾ।
ਪਰ ਮੰਮੀ ਜੀ, ਦੀਦੀ ਨੂੰ ਜੇ ਨਾ ਚੰਗਾ ਲੱਗਿਆ ਵੀ ਤੁਸੀਂ ਉਹਨਾਂ ਦੀ ਮੰਮੀ ਨੂੰ ਬੁਲਾ ਲਿਆ ਫੇਰ?
ਨਾ ਚੰਗਾ ਲੱਗਣ ਨੂੰ ਕੀ, ਬੜੇ ਇਹਦੀ ਇੱਜ਼ਤਾਂ ਦੇ ਝੰਡੇ ਝੂਲਦੇ ਨੇ। ਇਹਨੂੰ ਛੱਡ ਤੂੰ, ਮੈਨੂੰ ਇਹ ਦੱਸ, ਤੈਨੂੰ ਮੈਂ ਕਿਹਾ ਸੀ ਆਪਣੇ ਡੈਡੀ ਨਾਲ ਉਹ ਖੁਸ਼ੀ ਦੇ ਬਾਰੇ ਗੱਲ ਕਰ ਲਈ, ਕੀਤੀ ਸੀ ਗੱਲ?
ਹਾਂਜੀ ਮੰਮੀ ਜੀ, ਮੈਂ ਡੈਡੀ ਜੀ ਨਾਲ ਗੱਲ ਕਰੀ ਸੀਗੀ ਖੁਸ਼ੀ ਬਾਰੇ। ਉਹ ਕਹਿੰਦੇ ਸੀ ਮੰਮੀ ਥੋੜ੍ਹੀ ਤਬੀਅਤ ਠੀਕ ਹੋ ਜਾਵੇ, ਫਿਰ ਆਪਾਂ ਦੇਖਦੇ ਹਾਂ।
ਨਾ ਪੁੱਤ, ਤੂੰ ਆਪ ਸਿਆਣੀ ਆ, ਇੰਨੇ ਬਿਮਾਰ ਬੰਦੇ ਦਾ ਕੁਝ ਪਤਾ ਲੱਗਦਾ ਵਾ? ਨਾਲੇ ਕਦੇ ਤੂੰ ਸੁਣਿਆ ਵੀ ਬਿਮਾਰ ਬੰਦਾ ਠੀਕ ਹੋ ਕੇ ਭੱਜਣ ਲੱਗ ਗਿਆ ਹੋਵੇ?
ਮੰਮੀ ਜੀ, ਖੁਸ਼ੀ ਦੇ ਵਿਆਹ ਦੀ ਗੱਲ ਤਾਂ ਆਪਾਂ ਕਰੀ ਜਾਂਦੇ ਹਾਂ, ਪਰ ਉਹਦੇ ਲਈ ਮੁੰਡਾ ਤੇ ਘਰ-ਬਾਰ ਵੀ ਤਾਂ ਦੇਖਣਾ ਪੈਂਦਾ ਹੈ ਨਾ। ਆਪਾਂ ਫਿਰ ਕਾਹਲੀ ਕਿਉਂ ਕਰਦੇ ਪਏ ਆ ਇੰਨੀ?
ਓਹੋ, ਘਰ-ਬਾਰ ਤੇ ਮੁੰਡਾ ਤਾਂ ਨਾ ਮੈਂ ਲੱਭ ਦੂੰਗੀ, ਮੇਰੇ ਰਿਸ਼ਤੇਦਾਰੀ 'ਚ ਬਥੇਰੇ ਮੁੰਡੇ ਨੇ। ਨਾਲੇ ਆ ਵਿਚੋਲਣ ਹੈਗੀ ਆ ਨਾਲ ਦੀ, ਉਹਨੂੰ ਕਹਿ ਦਾਂਗੇ, ਉਹ ਮਿੰਟ 'ਚ ਮੁੰਡਾ ਲੱਭ ਦੂਗੀ, ਨਾਲੇ ਵਧੀਆ ਘਰ-ਬਾਰ।
ਕੋਈ ਨਾ ਮੰਮੀ ਜੀ, ਉਧਰ ਮੰਮੀ ਮਾੜਾ ਜਿਹਾ ਠੀਕ ਹੋ ਲੈਣ, ਫਿਰ ਆਪਾਂ ਇਹਦੇ ਬਾਰੇ ਸੋਚਦੇ ਹਾਂ।
ਚੱਲ ਚੰਗਾ ਭਾਈ, ਮੈਂ ਤਾਂ ਕਹਿੰਦੀ ਸੀਗੀ ਤੇਰੀ ਮਾਂ ਦੇ ਬੈਠਿਆਂ ਬੈਠਿਆਂ ਨਾ ਤੇਰਾ ਡੈਡੀ ਇਸ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਂਦਾ, ਅੱਗੇ ਤੁਹਾਡੀ ਮਰਜ਼ੀ।
ਕੋਈ ਨਹੀਂ ਮੰਮੀ ਜੀ, ਮੈਂ ਦੁਬਾਰਾ ਗੱਲ ਕਰੂੰਗੀ ਡੈਡੀ ਜੀ ਨਾਲ।
ਚੱਲ ਠੀਕ ਆ, ਪਰ ਹੁਣ ਤੂੰ ਗੱਲ ਨਾ ਕਰੀ, ਮੇਰੀ ਗੱਲ ਕਰਾਈ ਆਪਣੇ ਡੈਡੀ ਨਾਲ, ਮੈਂ ਆਪੇ ਗੱਲ ਕਰ ਲੂੰਗੀ। ਆ ਜਵਾਨ ਕੁੜੀਆਂ ਘਰੇ ਇੰਨੀ ਦੇਰ ਤੱਕ ਥੋੜਾ ਬਿਠਾਈ ਦੀਆਂ ਹੁੰਦੀਆਂ ਨੇ।
ਹਾਂਜੀ ਮੰਮੀ ਜੀ।
ਚੱਲ ਐਂ ਕਰ, ਉਹ ਦੋਨੇ ਅੰਦਰ ਬੈਠੀਆਂ ਨੇ, ਉਹਨਾਂ ਨੂੰ ਅੰਦਰ ਹੀ ਚਾਹ ਦੇ ਆ।
ਚਾਹ ਤਾਂ ਮੰਮੀ ਬਣੀ ਪਈ ਆ, ਮੈਂ ਕਹਿੰਦੀ ਸੀ ਆਂਟੀ ਜੀ ਬਾਹਰ ਹੀ ਆ ਜਾਂਦੇ, ਮੈਂ ਅੰਦਰ ਜਾਊਂਗੀ, ਮਾਵਾਂ ਧੀਆਂ ਦੀਆਂ ਗੱਲਾਂ ਕਰਦਿਆਂ 'ਚ ਜਾਊਂਗੀ ਤਾਂ ਚੰਗਾ ਨਹੀਂ ਲੱਗਦਾ ਹੈਗਾ ਇੱਦਾਂ।
ਚੱਲ ਐਂ ਕਰ ਫਿਰ, ਕੋਠੇ ਤੋਂ ਕੱਪੜੇ ਹੀ ਲਾ ਲਿਆ, ਸੁੱਕ ਗਏ ਹੋਣੇ ਆ।
ਹਾਂਜੀ, ਮੈਂ ਲਾ ਲਿਆਉਂਦੀ ਮੰਮੀ ਜੀ।
ਨਾ ਮੈਨੂੰ ਨਹੀਂ ਲੱਗਦਾ ਵੀ ਮਨਦੀਪ ਦਾ ਟੱਬਰ ਖੁਸ਼ੀ ਦੇ ਵਿਆਹ ਲਈ ਮੰਨੂਗਾ। ਮੈਨੂੰ ਹੀ ਕੋਈ ਗੇਮ ਘੁਮਾਉਣੀ ਪੈਣੀ ਆ, ਤਾਂ ਹੀ ਖੁਸ਼ੀ ਸਹੁਰੇ ਜਾਊਗੀ, ਤਾਂ ਹੀ ਤਾਂ ਮੇਰਾ ਪਲਾਨ ਕਾਮਯਾਬ ਹੋਊਗਾ, ਤਾਂ ਹੀ ਸਾਡਾ ਕੁਝ ਬਣੂ।
ਨਾ ਮੰਮੀ, ਤੁਸੀਂ ਆ ਚੰਗਾ ਕੀਤਾ, ਇੱਕ ਫੋਨ ਤੇ ਤੁਰੇ ਆਏ ਉਹਨਾਂ ਦੇ।
ਨਾ ਤੇਰੀ ਸੱਸ ਨੇ ਮੈਨੂੰ ਫੋਨ ਆ, ਤੂੰ ਮੇਰੇ ਕੋਲ ਬੈਠ ਪਹਿਲਾਂ। ਤੇਰੀ ਸੱਸ ਨੇ ਮੈਨੂੰ ਫੋਨ ਕੀਤਾ, ਮੈਂ ਆਉਂਦੀ ਕਿਉਂ ਨਾ? ਆ ਇੱਥੇ, ਇੱਥੇ ਬੈਠ ਮੇਰੇ ਕੋਲ ਤੂੰ।
ਨਾ ਮੰਮੀ, ਤੁਸੀਂ ਐਵੇਂ ਹੀ ਤੁਰੇ ਆਏ, ਅਗਲਿਆਂ ਨੇ ਇੱਕ ਫੋਨ ਕੀਤਾ, ਪੁੱਛ ਤਾਂ ਲੈਂਦੇ ਮੈਨੂੰ ਆਉਣ ਤੋਂ ਪਹਿਲਾਂ।
ਨਾ ਜਦੋਂ ਧੀ ਦੀ ਮਾਂ ਨੂੰ ਅਗਲਾ ਫੋਨ ਕਰੂਗਾ, ਕੁੜੀ ਦੇ ਸਹੁਰਿਆਂ ਤੋਂ ਫੋਨ ਆਊਗਾ, ਤਾਂ ਫਿਰ ਆਉਣਾ ਹੀ ਪੈਂਦਾ ਧੀ ਦੀ ਮਾਂ ਨੂੰ ਤਾਂ। ਸ਼ੁਕਰ ਕਰ ਤੇਰਾ ਭਾਈ ਨਹੀਂ ਆਇਆ ਹਲੇ ਤੱਕ। ਨਾ ਨਾਲੇ ਮੈਨੂੰ ਤੂੰ ਦੱਸ, ਤੂੰ ਆਪਣੀ ਦਰਾਣੀ ਦੇ ਮਗਰ ਕਾਹਤੇ ਪਈ ਹੋਈ ਆ?
ਇੱਕ ਤਾਂ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਮੇਰੀ ਮਾਂ ਕਿ ਉਹਦੀ?
ਬਬਲੀ, ਮੈਂ ਤੈਨੂੰ ਵੀ ਜਾਣਦੀ ਆ, ਨਾਲੇ ਮਨਦੀਪ ਨੂੰ ਵੀ। ਨਾਲੇ ਤੂੰ ਗੋਲਡੀ ਬਾਰੇ ਕਿਵੇਂ ਸੋਚ ਸਕਦੀ ਆ, ਇਦਾਂ ਦੀ ਗੰਦੀ ਸੋਚ ਰੱਖਦੀ ਆ? ਤੇਰੇ ਘਰ ਦੇ ਵਿੱਚ ਤੇਰੇ ਭਾਈ ਭਰਜਾਈ ਹੈ ਨਹੀਂਗੇ? ਤੈਨੂੰ ਨਹੀਂ ਪਤਾ ਉਹ ਕਿਵੇਂ ਰਹਿੰਦੇ ਨੇ?
ਨਾ ਮੰਮੀ, ਜੇ ਤੁਹਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ ਨਾ, ਤਾਂ ਤੁਸੀਂ ਨਾ ਬੋਲਿਆ ਕਰੋ। ਨਾਲੇ ਪਲੀਜ਼ ਮੈਨੂੰ ਮੱਤਾਂ ਨਾ ਦਿਓ, ਮੈਨੂੰ ਪਤਾ ਮੈਂ ਕਿਹਦੇ ਨਾਲ ਕਿੱਦਾਂ ਵਰਤਣਾ ਤੇ ਕਿੱਦਾਂ ਰਹਿਣਾ।
ਨਾ ਇਹੀ ਤਾਂ ਤੈਨੂੰ ਪਤਾ ਨਹੀਂ ਕਿਹਦੇ ਨਾਲ ਕਿਵੇਂ ਵਰਤਣਾ ਵਾ। ਕਿਸੇ ਦਿਨ ਨਾ ਤੇਰੀਆਂ ਐਸੇ ਚਲਾਕੀਆਂ ਨੇ ਤੈਨੂੰ ਤੇਰੇ ਪਰਿਵਾਰ ਤੋਂ ਦੂਰ ਕਰ ਦੇਣਾ ਵਾ।
ਮੰਮੀ, ਜਦੋਂ ਪਤਾ ਲੱਗਣਾ ਹੋਊਗਾ ਨਾ, ਲੱਗ ਜੂਗਾ ਮੈਨੂੰ ਆਪੇ। ਤੁਸੀਂ ਬੱਸ ਕਰੋ, ਐਵੇਂ ਨਾ ਦਿਮਾਗ ਤੇ ਲੋਡ ਪਾਈ ਜਾਓ। ਨਾਲੇ ਆ ਜਾਓ ਬਾਹਰ, ਬਥੇਰੀਆਂ ਸੁਣ ਲੀਆਂ ਮੈਂ ਤੁਹਾਡੇ ਤੇ ਨਾਲ ਸੁਣਾ ਲੀਆਂ। ਇੱਕ ਫੋਨ ਤੇ ਤੁਰੇ ਆਏ ਆ, ਮੈਨੂੰ ਪੁੱਛ ਤਾਂ ਲੈਂਦੇ ਪਹਿਲਾਂ ਵੀ ਆਉਣਾ ਕਿ ਨਹੀਂ ਆਉਣਾ। ਕੋਈ ਨਾ ਮੰਮੀ, ਅੱਜ ਜਿਨ੍ਹਾਂ ਦੇ ਕਹਿਣ ਤੇ ਤੁਸੀਂ ਮੈਨੂੰ ਇੱਥੇ ਆ ਕੇ ਗੱਲਾਂ ਸੁਣਾਈਆਂ ਨੇ ਨਾ, ਜੇ ਉਹਨਾਂ ਸਾਰਿਆਂ ਤੋਂ ਮਾਫੀਆਂ ਨਾ ਨਾ ਮੰਗਾਈਆਂ, ਤੁਸੀਂ ਵੀ ਮੈਨੂੰ ਆਪਣੀ ਧੀ ਨਾ ਆਖਿਓ।
ਮੈਨੂੰ ਕਿਵੇਂ ਸਮਝਾਵਾਂ, ਇਹ ਤਾਂ ਮੇਰੀ ਨਹੀਂ ਸੁਣਦੀ ਹੈਗੀ। ਆਪਣੀਆਂ ਇਹਨਾਂ ਗੱਲਾਂ ਕਰਕੇ ਨਾ ਇਹ ਆਪਣੇ ਪਰਿਵਾਰ ਦੇ ਮਾਮਲੇ ਵਿੱਚ ਆਪਣੇ ਮੁਲਕਾਂ ਪਾ।
ਲੱਗਦਾ ਲੱਗ ਗਈ ਕਲਾਸ ਇਹਦੀ ਮਾਂ ਤੋਂ, ਤਾਂ ਹੀ ਮੱਚੀ ਜੀ ਫਿਰਦੀ ਹੈ। ਮੈਂ ਦੇਖਾਂ ਅੰਦਰ ਜਾ ਕੇ। ਕੀ ਗੱਲ ਭੈਣ ਜੀ, ਸਿਰ ਸੁੱਟਿਆ ਏਦਾਂ?
ਨਹੀਂ, ਕੋਈ ਗੱਲ ਨਹੀਂ ਹੈਗੀ ਭੈਣ ਜੀ ਏਦਾਂ ਦੀ ਤਾਂ।
ਸਮਝਾਤਾ ਬਬਲੀ ਨੂੰ ਤੁਸੀਂ?
ਹਾਂਜੀ ਭੈਣ ਜੀ, ਮੈਂ ਆਪਣੇ ਵੱਲੋਂ ਪੂਰਾ ਸਮਝਾ ਤਾ ਜੀ,
ਹੁਣ ਨਹੀਂ ਕੋਈ ਤੁਹਾਡੇ ਕੋਲੇ ਗਲਤੀ ਕਰਦੀ ਹੈਗੀ। ਚਲੋ ਆਜੋ ਭੈਣ ਜੀ, ਫਿਰ ਚਾਹ ਪੀ ਲਈਏ ਆਪਾਂ, ਚਾਹ ਬਣੀ ਪਈ ਹੈ।
ਚਲੋ
ਚਲੋ ਚਲੋ ਭੈਣ ਜੀ।
ਕੋਈ ਨਹੀਂ ਭੈਣ ਜੀ, ਮੈਂ ਨਾ ਬਬਲੀ ਨੂੰ ਸਮਝਾਤਾ, ਹੁਣ ਨਹੀਂ ਉਹ ਕੋਈ ਗਲਤੀ।
ਨੀ ਕੁੜੀਓ, ਬਾਹਰ ਆ ਜਾਓ, ਚਾਹ ਪੀ ਲਓ। ਆ ਲਓ ਭੈਣ ਜੀ।
ਆ ਗਏ ਮੰਮੀ। ਆ ਹੈਗਾ ਆ ਮੈਂ ਖਾ ਰਹੀ ਹਾਂ। ਕੋਈ ਨਹੀਂ।
ਭਾਜੀ, ਗੋਲਡੀ ਭਾਜੀ, ਕੀ ਹਾਲ ਚਾਲ ਭਾਜੀ? ਅੱਜ ਬੜੇ ਉਦਾਸ ਜਿਹੇ ਲੱਗਦੇ ਪਏ ਹੋ, ਪਰੇਸ਼ਾਨ ਲੱਗਦੇ ਪਏ ਹੋ, ਕੀ ਗੱਲ ਹੋ ਗਈ?
ਬਸ ਵਧੀਆ। ਬਸ ਕੀ ਦੱਸਾਂ ਭਾਜੀ, ਜਦੋਂ ਮੁੰਡਾ ਬਰਾਬਰ ਦਾ ਹੋ ਜਾਵੇ ਨਾ, ਫਿਰ ਉਹਦੀਆਂ ਫਿਕਰਾਂ ਲੈ ਬਹਿੰਦੀਆਂ ਨੇ।
ਨਾ ਭਾਜੀ, ਜੇ ਤੁਸੀਂ ਜੋਤ ਕਰਕੇ ਪਰੇਸ਼ਾਨ ਹੋ ਨਾ, ਮੇਰੇ ਕੋਲ ਇੱਕ ਹੱਲ ਹੈਗਾ, ਜੇ ਤੁਸੀਂ ਮੇਰੀ ਗੱਲ ਮੰਨੋ ਤਾਂ।
ਜੇ ਕੋਈ ਹੱਲ ਹੈਗਾ ਭਾਜੀ ਦੱਸੋ, ਸ਼ਾਇਦ ਮੇਰੇ ਕੋਈ ਕੰਮ ਹੀ ਆ ਜਾਵੇ।
ਭਾਜੀ, ਡਾਇਰੈਕਟ ਜੋਤ ਨੂੰ ਤੁਸੀਂ ਕੁਛ ਨਾ ਕਿਹਾ ਕਰੋ। ਭਾਜੀ, ਤੁਸੀਂ ਇਹਦੇ ਦੋਸਤਾਂ ਤੋਂ ਪਤਾ ਕਰੋ ਇਹ ਕੀ ਕਰਦਾ ਤੇ ਕਿਹਦੇ ਨਾਲ ਉੱਠਦਾ ਬੈਠਦਾ, ਫਿਰ ਭਾਜੀ ਤੁਹਾਨੂੰ ਇਹਦੇ ਬਾਰੇ ਸਭ ਕੁਝ ਪਤਾ ਲੱਗ ਜਾਣਾ।
ਭਾਜੀ ਇਹ ਗੱਲ ਬਾਰੇ ਤਾਂ ਮੈਂ ਕਦੇ ਸੋਚਿਆ ਹੀ ਨਹੀਂ।
ਨਾ ਜੇ ਫਿਰ ਤੁਸੀਂ ਨਹੀਂ ਸੋਚਿਆ ਨਾ, ਤਾਂ ਹੁਣ ਸੋਚੋ।
ਭਾਜੀ ਤੁਹਾਡੀ ਸਲਾਹ 'ਤੇ ਨਾ ਮੈਂ ਗੌਰ ਕਰੂੰਗਾ। ਯਾਰ ਇਹ ਗੱਲ ਤਾਂ ਮੇਰੇ ਮਨ 'ਚ ਆਈ ਨਹੀਂ ਜਿਹੜੀ ਮਨਜੀਤ ਭਾਜੀ ਕਹਿ ਗਏ। ਮੈਂ ਨਾ ਕੱਲ੍ਹ ਤੋਂ ਇਹੀ ਕੁਛ ਕਰਦਾ, ਪਹਿਲਾਂ ਤਾਂ ਇਹਦੇ ਦੋਸਤਾਂ ਬਾਰੇ ਪਤਾ ਕਰਦਾ, ਇਹ ਕਿਹਦੇ ਨਾਲ ਬਹਿੰਦਾ, ਕਿਹਦੇ ਨਾਲ ਉੱਠਦਾ, ਕਿੱਥੇ ਜਾਂਦਾ, ਕਿੱਥੇ ਆਉਂਦਾ। ਮੈਨੂੰ ਇੱਕ ਅੱਧਾ ਦਿਨ ਇਹਦਾ ਪਿੱਛਾ ਕਰਨਾ ਹੀ ਪੈਣਾ। ਕੋਈ ਨਾ ਜੋਤ ਪੁੱਤ, ਮੈਂ ਵੀ ਤੇਰਾ ਪਿਓ ਹਾਂ, ਕੱਲ੍ਹ ਤੋਂ ਤੇਰੀ ਸਾਰੀ ਇਨਕੁਆਇਰੀ ਮੈਂ ਆਪ ਹੀ ਕਰੂੰ।
ਹਾਂਜੀ ਹਾਂਜੀ ਭੈਣ ਜੀ, ਉਹ ਤੁਹਾਨੂੰ ਕਿਹਾ ਤਾਂ ਸੀਗਾ ਮੈਂ, ਆਹੋ ਉਹੀ ਕੰਮ ਤਾਂ ਕਰਨਾ। ਓਹੋ, ਚੰਗਾ ਮਾੜਾ ਜਿਹੋ ਜਿਹਾ ਮਰਜ਼ੀ ਮਿਲੇ, ਆਪਾਂ ਤਾਂ ਫਾਹਾ ਵੱਢਣਾ। ਆਹੀ ਮਨਦੀਪ ਦੀ ਭੈਣ ਦਾ। ਆਹੋ ਹਾਂ, ਠੀਕ ਹੈ ਠੀਕ ਹੈ, ਬਸ ਲੱਭ ਲਿਓ।
ਹਾਏ ਹਾਏ, ਆ ਮਾਤਾ ਨੇ ਖਲਾਰਾ ਦੇਖ ਕਿੱਦਾਂ ਪਾਇਆ, ਦੇਖੀ ਚੱਦਰ ਕਿਵੇਂ ਖਲਾਰੀ ਪਈ ਐ। ਇੰਨਾ ਨਹੀਂ ਬਹਿਣਾ ਆਉਂਦਾ ਵੀ ਚੱਦਰ ਹੀ ਕਿਤੇ ਝਾੜ ਲਵਾਂ। ਆਹ ਕੀ, ਇਹ ਤਾਂ ਮਨਦੀਪ ਦੇ ਨਾਂ ਦੇ ਕਾਗਜ਼ ਆ ਨਾ। ਇਹ ਕਿਵੇਂ ਹੋ ਸਕਦਾ ਵੀ ਮਨਦੀਪ ਸਾਡੇ ਨਾਲ ਏਡੀ ਵੱਡੀ ਚਲਾਕੀ ਕਰ ਜੇ, ਸਾਡੇ ਤੋਂ ਇੰਨਾ ਕੁਝ ਲੁਕਾਉਂਦੀ ਐ ਇਹ। ਇਹ ਕਾਗਜ਼ ਕਿਸੇ ਹੋਰ ਦੇ ਹੱਥ ਲੱਗ ਜਾਣ, ਮੈਨੂੰ ਇਹਨਾਂ ਨੂੰ ਕਿਸੇ ਪਾਸੇ ਲਾਉਣਾ ਹੀ ਪੈਣਾ।
ਨਾ ਕੀ ਕਰਦੀ ਪਈ ਆ?
ਕੁਛ ਨਹੀਂ ਮੰਮੀ, ਬਸ ਆ ਕੰਮ ਕੁਮ ਕਰਦੀ ਸੀਗੀ।
ਨਾ ਘਬਰਾਈ ਤਾਂ ਆਈ ਹੋਈ ਆ ਜਿਵੇਂ ਕੋਈ ਚੋਰੀ ਕਰਕੇ ਆਈ ਹੁੰਨੀ ਆ।
ਨਹੀਂ ਮੰਮੀ, ਮੈਂ ਠੀਕ ਆ, ਕੁਛ ਨਹੀਂ ਹੋਇਆ।
ਨਾ ਮੈਨੂੰ ਤਾਂ ਲੱਗ ਨਹੀਂ ਰਹੀ ਤੂੰ ਠੀਕ। ਨਾਲੇ ਆਹ ਪਿੱਛੇ ਕੀ ਲੁਕੋ ਰੱਖਿਆ?
ਉਹ ਮੰਮੀ ਪਿੱਛੇ ਕੁਛ ਨਹੀਂ ਆ ਮੰਮੀ, ਇਹ ਤਾਂ ਉਹ ਨਾ।
ਨਾ ਕੀ ਇਹ ਤਾਂ ਉਹ ਤਾਂ ਲਾ ਰੱਖੀ ਆ, ਲਿਆ ਫੜਾ ਇੱਧਰ ਦੇਖਾਂ ਮੈਂ।
ਉਹ ਮੰਮੀ ਕੁਛ ਨਹੀਂ, ਇਹ ਤਾਂ ਉਹ ਨਾ ਗੋਲਡੀ ਦੇ ਕੰਮ ਦੇ ਕਾਗਜ਼ ਆ, ਪਤਾ ਨਹੀਂ ਕਿੱਥੇ ਕਦੀ ਰੱਖ ਕੇ ਭੁੱਲ ਜਾਂਦੇ ਆ। ਦੇਖ ਲਓ ਹੁਣ ਇੱਥੇ ਪਏ ਸੀ, ਥੱਲੇ ਡਿੱਗ ਗਏ ਤੇ ਮੈਂ ਹੁਣ ਮੇਰੇ ਹੱਥ ਲੱਗ ਗਏ ਸਗੋਂ। ਕੋਈ ਨਾ ਮਾਤਾ, ਹੁਣ ਜਿਹੜਾ ਕਾਗਜ਼ ਮੇਰੇ ਹੱਥ ਲੱਗਾ ਨਾ, ਇਸ ਤੋਂ ਬਾਅਦ ਮਨਦੀਪ ਦੀ ਫਿਕਰ ਤੂੰ ਹੀ ਨਹੀਂ ਮੈਂ ਵੀ ਕਰਿਆ ਕਰੂੰਗੀ।
ਨਾ ਹੁਣ ਕਾਗਜ਼ ਫੜ ਕੇ ਉਰੇ ਹੀ ਖੜੀ ਰਹੇਂਗੀ ਜਾਂ ਇਹਨਾਂ ਨੂੰ ਰੱਖੇਂਗੀ?
ਚੱਲੀ ਆ ਮੰਮੀ, ਬਸ ਉਹੀ ਰੱਖਣ ਚੱਲੀ ਆ।
ਕੰਮ ਵੀ ਕਰਨਾ ਹੁੰਦਾ ਕੋਈ। ਨਾ ਮੈਂ ਮਨਦੀਪ ਨਾਲ ਕਿਉਂ ਚੰਗੀ ਹੋਈ ਆ ਨਾ, ਇਹ ਤਾਂ ਸਿਰਫ ਮੈਂ ਹੀ ਜਾਣਦੀ ਆ। ਆ ਵਾਲ ਨਾ ਮੈਂ ਧੁੱਪ 'ਚ ਚਿੱਟੇ ਨਹੀਂ ਕੀਤੇ।